ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਜੀ ਗੁਰੂਦੁਆਰਾ ਮੇਹਦੇਆਣਾ ਸਾਹਿਬ ਤੇ ਕਰਵਾਉਂਦੇ ਹਾਂ ਤੁਹਾਨੂੰ ਇੱਥੋਂ ਦੇ ਦਰਸ਼ਨ। ਸੋ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਬੇਨਤੀ ਆ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਇਸ ਜਗ੍ਹਾ ਤੇ ਇਤਿਹਾਸ ਦਾ ਕੱਲਾ ਕੱਲਾ ਦ੍ਰਿਸ਼ ਇੰਨੀ ਖੂਬਸੂਰਤੀ ਨਾਲ ਮੂਰਤੀਆਂ ਦੁਆਰਾ ਦਰਸਾਇਆ ਗਿਆ, ਜੋ ਤੁਹਾਨੂੰ ਬਿਲਕੁਲ ਹੈਰਾਨ ਕਰਕੇ ਰੱਖ ਦੇਵੇਗਾ। ਸੋ ਚਲੋ ਪਹਿਲਾਂ ਤੁਹਾਨੂੰ ਦਰਬਾਰ ਸਾਹਿਬ ਵੱਲ ਲੈ ਕੇ ਚੱਲਦੇ ਹਾਂ। ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਕਈ ਸਥਾਨਾਂ ਉੱਪਰ ਲਿਖਿਆ ਹੁੰਦਾ ਹੈ ਕਿ ਇੱਥੇ ਵੀਡੀਓ ਬਣਾਉਣਾ ਅਤੇ ਫੋਟੋ ਖਿੱਚਣਾ ਮਨ੍ਹਾ ਹੈ। ਇਸ ਕਰਕੇ ਕਈ ਵਾਰੀ ਅੰਦਰ ਦੀ ਵੀਡੀਓ ਨਹੀਂ ਬਣਾਈ ਜਾ ਸਕਦੀ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਮਰਿਆਦਾ ਦਾ ਧਿਆਨ ਰੱਖੀਏ, ਕਿਉਂਕਿ ਮੇਰਾ ਮਕਸਦ ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਾਉਣਾ ਅਤੇ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਣਾ ਹੈ। ਸੋ ਮੈਂ ਨਹੀਂ ਚਾਹੁੰਦਾ ਕਿ ਮੇਰੇ 2-4 ਵਿਊਜ਼ ਦੇ ਵਾਸਤੇ ਕਿਸੇ ਵੀ ਧਾਰਮਿਕ ਸਥਾਨ ਦੀ ਮਰਿਆਦਾ ਭੰਗ ਹੋਵੇ ਜਾਂ ਫਿਰ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੇ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ ਵੱਲ ਤੇ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਧੂਪ ਆਲ ਹੋ ਵੰਜਨ ਹੋ ਕਰੇ ਸਗਲ ਮੰਗਾਏ ਪ੍ਰਾਂਤ ਜੋਤੀ ਐਸੀ ਆਰਤੀ ਹੋਏ ਭਵ ਖੰਡਨ ਤੇਰੀ ਆਰਤੀ ਅਨਹਦ ਸ਼ਬਦ ਸਭ ਮੈਂ ਜੋਤ ਜੋਤ ਹੈ ਤੂੰ ਤਿਸ ਕੇ ਚਾਨਣ ਸਭ ਮੈਂ ਚਾਨਣ ਹੋਵੇ ਗੁਰ ਕਾ ਕੀ ਜੋਤ ਪ੍ਰਗਟ ਹੋਏ ਜੋ ਦੁਖ ਪਾਵੇ ਸੋ ਆਰਤੀ ਹੋਏ।
ਕਬੂਤਰ ਦੇ ਲਓ। ਭਾਰੇ ਕਿੰਨੇ ਆ? ਉਹਦਾ ਵੀ ਰੰਗ ਬਰੰਗੇ। ਬਰਾਊਨ ਦੇਖੋ।
ਥੋੜੀ ਕਰਨੀ ਚਾਹੀਦੀ ਹੈ।
ਪੜ੍ਹ ਵੀ ਨਹੀਂ, ਵਿੱਚ ਦੇ ਖੋਲੂਗਾ ਤੇ ਸਹੀ ਨਹੀਂ ਪੜ੍ਹ ਹੁੰਦਾ।
ਇਹ ਨੇ ਜੀ ਸ਼ਹੀਦ ਭਾਈ ਮਨੀ ਸਿੰਘ ਜੀ। ਆਹ ਸਾਰਾ ਥੱਲੇ ਇਤਿਹਾਸ ਲਿਖਿਆ ਹੋਇਆ ਜੀ ਇਹਨਾਂ ਦਾ, ਤੁਸੀਂ ਪੜ੍ਹ ਸਕਦੇ ਆ। ਕਿੱਦਾਂ ਇਹਨਾਂ ਦਾ ਪੋਟਾ ਪੋਟਾ ਕੱਟਿਆ ਗਿਆ। ਇਹ ਤਸਵੀਰ ਹੈ ਜੀ ਅਨੰਦਪੁਰ ਸਾਹਿਬ ਦੀ ਜੰਗ ਦੀ, ਜਦੋਂ ਜੰਗ ਦੇ ਮੈਦਾਨ ਵਿੱਚ ਭਾਈ ਕਨ੍ਹਈਆ ਜੀ ਨੇ ਬਿਨਾਂ ਕਿਸੇ ਵਿਤਕਰੇ ਤੋਂ ਜ਼ਖਮੀਆਂ ਦੀ ਸੇਵਾ ਕੀਤੀ ਸੀ, ਉਹਨਾਂ ਨੂੰ ਜਲ ਛਕਾਇਆ ਸੀ ਅਤੇ ਮਲ੍ਹਮ ਪੱਟੀ ਕੀਤੀ ਸੀ। ਚਾਹੇ ਉਹ ਸਿੱਖ ਸੀ, ਚਾਹੇ ਉਹ ਦੁਸ਼ਮਣਾਂ ਦੇ ਸੈਨਿਕ ਸੀ, ਉਹਨਾਂ ਨੇ ਬਿਨਾਂ ਕਿਸੇ ਵਿਤਕਰੇ ਤੋਂ ਇਹ ਸੇਵਾ ਨਿਭਾਈ ਸੀ। ਇਹ ਆ ਜੀ ਖਿਦਰਾਣੇ ਦੀ ਢਾਬ ਦੀਆਂ ਤਸਵੀਰਾਂ। ਤੁਸੀਂ ਦੇਖ ਸਕਦੇ ਆ ਕਿੰਨਾ ਵਧੀਆ ਬਣਾਇਆ ਹੋਇਆ, ਬਿਲਕੁਲ ਇਸ ਤਰ੍ਹਾਂ ਲੱਗ ਰਿਹਾ ਜਿੱਦਾਂ ਪੁਤਲਿਆਂ ਦੇ ਵਿੱਚ ਜਾਨ ਪਾ ਦਿੱਤੀ ਹੋਵੇ। ਮਾਤਾ ਭਾਗੋ ਜੀ। ਇਹ ਨੇ ਜੀ ਭਾਈ ਮਹਾਂ ਸਿੰਘ ਜੀ।
ਆਹ ਨੇ ਜੀ ਸ਼ਹੀਦ ਭਗਤ ਸਿੰਘ ਜੀ। ਜਦੋਂ ਉਹ ਜੇਲ੍ਹ ਵਿੱਚ ਸੀਗੇ, ਉਹਨਾਂ ਦੀ ਜੇਲ੍ਹ ਦੀ ਜ਼ਿੰਦਗੀ ਦਾ ਦ੍ਰਿਸ਼ ਦਿਖਾਇਆ ਗਿਆ ਇਸ ਵਿੱਚ। ਇਹ ਨੇ ਜੀ ਭਾਈ ਜੈ ਸਿੰਘ ਜੀ ਖਲਕਟ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮੂਰਤੀਆਂ ਬਣਾ ਕੇ ਦਰਸਾਇਆ ਗਿਆ ਦ੍ਰਿਸ਼। ਇਹ ਨੇ ਜੀ ਪੀਰ ਬੁੱਧੂ ਸ਼ਾਹ ਜੀ। ਇਹ ਨੇ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ। ਹਰੇਕ ਮੂਰਤੀ ਦੇ ਥੱਲੇ ਇਹਨਾਂ ਦਾ ਇਤਿਹਾਸ ਲਿਖਿਆ ਹੋਇਆ, ਇਹ ਤੁਸੀਂ ਸਾਰਾ ਪੜ੍ਹ ਸਕਦੇ ਆ। ਇਹ ਜੀ ਭਾਈ ਦਿਆਲਾ ਜੀ, ਜਦੋਂ ਦੇਗਾਂ ਵਿੱਚ ਉਬਾਲਿਆ ਗਿਆ ਸੀ, ਉਸ ਵੇਲੇ ਦਾ ਦ੍ਰਿਸ਼ ਪੇਸ਼ ਕੀਤਾ ਗਿਆ ਜੀ ਇਹ। ਸਾਈਂ ਮੀਆਂ ਮੀਰ ਜੀ। ਇਹ ਆ ਜੀ ਸੂਬੇ ਦੀ ਕਚਹਿਰੀ ਦਾ ਦ੍ਰਿਸ਼, ਜਦੋਂ ਬਾਬਾ ਜ਼ੋਰਾਵਰ ਸਿੰਘ ਅਤੇ ਫਤਿਹ ਸਿੰਘ ਜੀ ਨੂੰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ ਸੀ।
ਮੀਰ ਮੰਨੂ ਦੇ ਜ਼ੁਲਮਾਂ ਦਾ ਦਿਖਾਇਆ ਗਿਆ ਜੀ ਇਹਦੇ ਵਿੱਚ। ਬੱਸ ਕਿੱਥੇ ਆ? ਮੋੜ ਲਈ ਹੋਣੀ, ਬੱਸ ਦੀ ਤਾਂ ਹੈ ਨਹੀਂ।